ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਹੈ ਆਪਣਾ ਚੈਨਲ ਭਾਉਆ ਦਾ ਡੇਅਰੀ ਫਾਰਮ 911 ਤੇ। ਅੱਜ ਦੀ ਵਿਜ਼ਿਟ ਹੈਗੀ ਆ ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਟੋਟਲ ਤਿੰਨ ਪਸ਼ੂ ਵਿਖਾਉਣੇ ਆ, ਚੰਗੇ ਕੱਦ ਕਾਠ ਵਾਲੇ ਤੇ ਚੰਗਾ ਮਿਲਕ ਰਿਕਾਰਡ ਵਾਲੇ ਆ। ਦੋ ਗੱਭਣ ਵਹਿੜਾਂ ਬਿਲਕੁਲ ਤਿਆਰ ਤੇ ਇੱਕ ਬਿਲਕੁਲ ਤਾਜ਼ੀ ਸੂਈ ਝੋਟੀ ਦਿਖਾਉਣੀ ਤੁਹਾਨੂੰ, ਨੀਲੀ ਰਾਵੀ ਦੇ ਵਿੱਚ ਆ ਗਈ ਆ। ਤੇ ਆਹ ਵਾਲੀ ਹੈਗੀ ਜਿਹੜੀ ਗਿਰ ਗਾਂ, ਬਿਲਕੁਲ ਠੰਡੀ ਸੀਲ ਤੇ ਬਿਲਕੁਲ ਤਿਆਰ ਆ। ਆਪਾਂ ਪਹੁੰਚੇ ਆ ਕਰਨ ਭਾਜੀ ਹੁਣਾਂ ਕੋਲ। ਆਜੋ ਕਰਦੇ ਆ ਵੀਰ ਨਾਲ ਗੱਲਬਾਤ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਸਭ ਵਧੀਆ ਵੀਰ ਜੀ, ਵਧੀਆ, ਠੀਕ ਠਾਕ ਜੀ।
ਵਧੀਆ ਹੀ ਚਾਹੀਦਾ। ਆਪਣਾ ਨਾਮ ਤੇ ਐਡਰੈਸ ਦੱਸਿਓ।
ਹਾਂਜੀ ਹਾਂਜੀ। ਨਾਮ ਮਨੀ ਜੀ, ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਡਿਸਟ੍ਰਿਕਟ ਅੰਮ੍ਰਿਤਸਰ।
ਠੀਕ ਹੈ ਜੀ, ਫੋਨ ਨੰਬਰ ਹੀ ਬੋਲ ਦਿਓ।
959222 ਤੇ 20365। ਦੂਜਾ ਨੰਬਰ 7837313232।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਕਰੀਏ ਸ਼ੁਰੂਆਤ?
ਜ਼ਰੂਰ ਵੀਰ ਜੀ।
ਤੇ ਦੱਸਿਓ ਹਾਂ ਵੈੜ ਦੇ ਬਾਰੇ, ਕਿੰਨਵਾਂ ਸੂਆ ਸੂਣਾ ਤੇ ਕੀ ਮਿਲਕ ਰਿਕਾਰਡ ਇਹਦਾ?
ਇਹ ਵੀਰ ਜੀ ਨਸਲ ਦਾ ਘੇਰ ਆ ਤੇ ਪਹਿਲਾ ਸੂਆ ਹੈ, ਚਾਰ ਦੰਦ ਆ।
ਅੱਛਾ ਜੀ।
ਹਾਂਜੀ, ਤੇ ਠੰਡੀ ਧੀਰੀ ਏਦਾਂ ਭਾਵੇਂ ਥੱਲਿਓਂ ਨਿਆਣਾ ਲੰਘਾਈ ਜਾਓ ਥੱਲਿਓਂ।
ਲਓ ਬਾਈ ਜੀ, ਆ ਚੈੱਕ ਕਰ ਸਕਦੇ ਨੇ, ਐਨ ਠੰਡੀ ਸੀਲ ਆ ਵੈੜ, ਦੋਵੇਂ ਵੀਰ ਬੈਠੇ ਆ, ਕੋਈ ਗੱਲਬਾਤ ਨਹੀਂ ਆ। ਤੇ
ਤੇ ਪਹਿਲਣ ਵਾਲਾ ਥਣ ਵੀ ਤੇ ਪਹਿਲਣ ਵਾਲਾ ਹੈ ਜਾਂ ਉਹਦਾ ਦੂਜੇ ਸੂਏ ਵਾਲਾ ਥਣ ਪਰ ਹੈ, ਦੰਦ ਵੀ ਦਿਖਾਵਾਂਗੇ ਆਪਾਂ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਕਿੰਨਾ ਕੁ ਟਾਈਮ ਖੜਦੀ ਬਾਈ ਜੀ ਇਹਦੇ?
ਵੀਰ ਜੀ ਵੇਖੋ, 2-4 ਦਿਨ ਲੈ ਜੂਗੀ, ਪਰ ਬਣੀ ਆ।
ਅੱਛਾ ਅੱਛਾ, ਠੀਕ ਹੈ ਜੀ।
ਹਾਂਜੀ।
ਆਜੋ ਬਾਈ ਜੀ, ਹੁਣ ਤੁਹਾਨੂੰ ਆਪਾਂ ਖੋਲ ਕੇ ਵਿਖਾਉਂਦੇ ਆ ਤੇ ਦੰਦ ਵੀ ਚੈੱਕ ਕਰਾ ਦਿੰਦੇ ਤੁਹਾਨੂੰ। ਚੈੱਕ ਕਰ ਸਕਦੇ ਤੁਸੀਂ ਦੰਦਾਂ ਦੇ ਵਿੱਚ ਬਿਲਕੁਲ ਅਜੇ।
ਲਓ ਵੀਰ ਜੀ।
ਲਓ ਬਾਈ ਜੀ, ਬਿਲਕੁਲ ਠੰਡੀ ਆ ਗਿਰ ਗਾਂ। ਇਹਦੀ ਫੈਟ ਕੁਆਲਿਟੀ ਵੀ ਚਲੋ ਚੰਗੀ ਹੁੰਦੀ ਆ।
ਬਹੁਤ ਚੰਗੀ ਵੀਰ ਜੀ, ਇੱਕ ਅੱਗੇ ਵੀ ਤੁਹਾਡੇ ਵੀਡੀਓ ਤੇ ਨਗੀਨਾ ਪਾਇਆ ਸੀ, ਉਹਦੀ ਫੈਨ ਗ੍ਰਾਫਟੀ ਬਹੁਤ ਚੰਗੀ ਸੀ।
ਹਾਂਜੀ ਹਾਂਜੀ। ਤੇ ਲਾਗੇ ਤੁਸੀਂ ਅਡਰ ਕੁਆਲਿਟੀ ਚੈੱਕ ਕਰ ਸਕਦੇ ਜੀ, ਅਜੇ ਦਿਨ ਲੈ ਜਾਊਗੀ ਚਾਰ ਕੁ ਹੋਰ ਵੀਰ ਕਹਿੰਦਾ।
4-5 ਦਿਨ ਲੈ ਜਾਏਗੀ ਵੀਰ ਜੀ।
ਠੀਕ ਹੈ, ਠੀਕ ਹੈ। ਤੇ ਚੰਗਾ ਇਹਨੇ ਮਹਾਰਾਜ ਦੀ ਕਿਰਪਾ ਨਾਲ ਅਡਰ ਕੁਆਲਿਟੀ ਹੋਰ ਸ਼ਾਨਦਾਰ ਬਣ ਜਾਣੀ ਆ। ਤੇ ਬਹੁਤ ਸ਼ਾਨਦਾਰ ਵਹਿੜ ਆ ਤੇ ਚੰਗਾ ਥਣ ਥੁਣ ਵੀ ਬਹੁਤ ਗੈਪ ਤੇ ਲੱਗਾ। ਲੈ ਆਓ ਵੀਰ ਜੀ, ਆਜੋ।
ਥਣ ਥੁਣ ਦਿਖਾਓ ਵੀਰ ਜੀ, ਵਧੀਆ ਚੈੱਕ ਅੱਡੇ।
ਹਾਂਜੀ ਭਾਈ ਜੀ, ਚੈੱਕ ਕਰ ਸਕਦੇ ਤੁਸੀਂ ਫੇਸ ਕੁਆਲਿਟੀ ਤੇ ਬਾਕੀ ਤੁਹਾਨੂੰ ਲਾਗੇ ਤੋਂ ਥਣਾਂ ਦਾ ਸਾਈਜ਼ ਤੇ ਗੈਪ ਵੀ ਚੈੱਕ ਕਰਾਉਂਦੇ ਆ।
ਬਸ ਬਸ ਬਸ।
ਥੋੜ੍ਹਾ ਜਿਹਾ ਡਰਦੀ ਸਾਡੇ ਕੋਲੋਂ।
ਖਿਲਾਰ।
ਬਹੁਤ ਐਨ ਗਿੱਠ ਗਿੱਠ ਤੇ ਥਣ ਲੱਗਾ ਕਰਮ ਵਾਲੀ ਦਾ।
ਠੰਡੀ ਸੀਲ ਇਦਾਂ ਜਿੰਨਾ ਮਰਜ਼ੀ ਬੈਠੇ ਰਹੋ, ਦੋਵੇਂ ਬੰਨੇ ਬੈਠੇ ਰਹੋ।
ਹਾਂਜੀ ਵੀਰ ਜੀ, ਲਾਗੇ ਤੁਸੀਂ ਚੈੱਕ ਕਰ ਸਕਦੇ ਜੀ ਤੁਸੀਂ ਥਣਾਂ ਦਾ ਸਾਈਜ਼ ਤੇ ਗੈਪ।
ਲਓ ਜੀ ਭਾਈ।
ਬਾਕੀ ਅਡਰ ਕੁਆਲਿਟੀ ਬਹੁਤ ਸ਼ਾਨਦਾਰ ਆ। ਵੀਰ ਉਹਨਾਂ ਕੋਲ ਚੰਗੇ ਪਸ਼ੂ ਹੁੰਦੇ ਆ ਤੇ ਜਾਇਜ਼ ਮੁੱਲ ਤੇ ਹੁੰਦੇ ਆ। ਲੈ ਜਾਓ ਬਾਈ ਜੀ। ਹਾਂਜੀ ਬਾਈ ਜੀ, ਤੁਹਾਨੂੰ ਲਾਗੇ ਤੋਂ ਥਣਾਂ ਦਾ ਸਾਈਜ਼ ਤੇ ਗੈਪ ਵੀ ਚੈੱਕ ਕਰਾਉਂਦੇ ਆ। ਆਜੋ ਫਿਰ ਤੋਂ। ਬਿਲਕੁਲ ਐਨ ਠੰਡੀ ਸੀਲ ਵੈੜ ਆ।
ਦੋਵੇਂ ਬੰਨੇ ਬੈਠੇ ਰਹੋ ਵੀਰ ਜੀ, ਤਾਂ ਨਹੀਂ ਕਰਮ ਵਾਲੀ ਹੱਲੀ ਕਰੇ, ਵੇਖੋ।
ਹਾਂਜੀ ਬਾਈ ਜੀ, ਚੈੱਕ ਕਰ ਸਕਦੇ ਜੀ, ਐਂ ਦੇਖੋ ਠੰਡੀ ਬਿਲਕੁਲ ਐ ਬਰਫੀ ਆ।
ਲਓ ਜੀ।
ਕੀ ਮੁੱਲ ਭਾਜੀ ਇਹਦਾ ਫਿਰ?
ਵੀਰ ਜੀ, ਮੁੱਲ ਆਪਣੇ ਫੋਨ ਤੇ ਹੀ ਹੁੰਦੇ ਆ।
ਠੀਕ ਹੈ, ਲਓ ਬਾਈ ਜੀ, ਹਰ ਵੀਡੀਓ ਦੇ ਵਿੱਚ ਵੀਰ ਹੋਣਾਂ ਦੇ ਬਿਲਕੁਲ ਜਾਇਜ਼ ਮੁੱਲ ਹੀ ਹੁੰਦੇ, ਬਾਕੀ ਕਰਦੇ ਬਾਕੀ ਇਹ।
ਹਾਂ, ਫੋਨ ਤੇ ਕਰਾਂਗੇ ਆਪਾਂ। ਹਾਂ, ਜਾਇਜ਼ ਹੁੰਦੇ ਆ ਸਾਰੇ, ਬਾਜ਼ਾਰ ਨਾਲੋਂ ਨਾਰਮਲ ਰੇਟ ਹੁੰਦੇ ਆ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਚੀਜ਼ ਦੇ ਹਿਸਾਬ ਨਾਲ ਜਾਇਜ਼ ਹੋਣਗੇ।
ਬਾਈ ਦਾ ਕੰਟੈਕਟ ਨੰਬਰ ਤੁਸੀਂ ਨੋਟ ਕਰ ਸਕਦੇ ਜੇ, ਬਾਈ ਨਾਲ ਕਰ ਲਿਓ ਤੁਸੀਂ ਗੱਲਬਾਤ। ਆ ਜਾਓ ਹੁਣ ਦੂਜੇ ਨੰਬਰ ਤੇ। ਦੱਸੋ ਬਾਈ ਜੀ ਇਹਦੇ ਬਾਰੇ।
ਇਹ ਵੀਰ ਜੀ ਸੂਆ ਤੀਜਾ ਜੇ ਮੈਂਹ ਦਾ, ਤੇ ਅੱਜ ਛੇਵਾਂ ਦਿਨ ਸੂਈ ਨੂੰ ਹੋਇਆ ਜੀ।
ਅੱਛਾ ਜੀ। ਅੱਛਾ ਜੀ।
ਹਾਂਜੀ, ਇਹ ਅੱਗੇ ਵੀ ਤੁਹਾਡੀ ਪਿਛਲੀ ਵੀਡੀਓ ਤੋਂ ਹੀ ਪਾਈ ਆ ਪਰਸੋਂ ਆਪਾਂ, ਉਹ ਦਿਨ ਤੇ ਦਿਹਾੜੀ ਦੀ ਸੂਈ ਸੀ ਤੇ ਵੀਰ ਨਾਲ ਸੌਦਾ ਵੀ ਹੋ ਗਿਆ ਸੀ।
ਆ ਠੀਕ ਹੈ ਜੀ। ਹਾਂਜੀ। ਅੱਛਾ ਜੀ।
ਵੀਰ ਨੇ ਸਾਈ ਵੀ 5000 ਪਾਈ ਸੀ।
ਅੱਛਾ ਜੀ।
ਤੇ ਉਹ ਵੀਰ ਆਖਣ ਲੱਗਾ ਕਿ ਤੁਸੀਂ ਇੱਥੇ ਆਓ ਤੇ ਪੈਸੇ ਫੇਰ ਲਿਓ। ਮੈਂ ਵੀਰ ਜੀ ਤੁਸੀਂ ਇੱਥੇ ਆਓ, ਆਪਣੀ ਜੇ ਤੁਸੀਂ ਪੈਸੇ ਖਰਚਣੇ ਆ ਤੇ ਆਪਣੀ ਤਸੱਲੀ ਕਰਕੇ ਚੀਜ਼ ਫੇਰ ਖੜੋ।
ਅੱਛ ਹਾਂਜੀ। ਠੀਕ ਹੈ ਜੀ।
ਹਾਂਜੀ,
ਬਾਕੀ ਸਾਡੀ ਬੇਨਤੀ ਹੱਥ ਜੋੜ ਕੇ ਕਿ ਬਾਈ ਉਹਨਾਂ ਕੋਲ ਰਿਹਾਇਸ਼ ਦਾ ਸਾਰਾ ਪ੍ਰਬੰਧ ਹੈਗਾ ਵਾ, ਆਪਣੇ ਇੱਥੇ ਆ ਕੇ ਤੁਸੀਂ ਤਸੱਲੀ ਕਰ ਸਕਦੇ ਜੇ।
ਰਹਿਣ ਸਹਿਣ ਦਾ ਪੂਰਾ ਪ੍ਰਬੰਧ ਹੈ ਭਾਜੀ, ਰੋਟੀ ਪਾਣੀ ਫੁੱਲ ਮਿਲੇਗਾ, ਜਿੱਦਾਂ ਦਾ ਆਪਾਂ ਖਾਂਦੇ ਉਦਾਂ ਦਾ ਅਗਲੇ ਨੂੰ ਦੇਵਾਂਗੇ।
ਰਹਿਣ ਸਹਿਣ ਦਾ ਸਾਰਾ ਪ੍ਰਬੰਧ ਹੈਗਾ ਵੀਰ ਉਹਨਾਂ ਦੇ ਕੋਲ। ਠੀਕ ਹੈ ਜੀ, ਬਿਲਕੁਲ ਸਹੀ ਆ।
ਹਾਂਜੀ ਹਾਂਜੀ, ਤੇ ਬਾਅਦ ਚ ਆਪਾਂ ਸਾਈ ਜਿਹੜੀ ਉਹ 5000 ਵਾਪਸ ਕੀਤੀ ਆਪਾਂ ਉਹਦੀ।
ਹਾਂਜੀ ਹਾਂਜੀ।
ਪੰਜ ਦਾ ਨਾ ਸਾਡਾ ਕੋਈ ਬੰਨਾ ਐਵੇਂ ਆਖੀ ਕੋਈ ਫਾਇਦਾ ਕੋਈ ਨਹੀਂ ਕਿ ਰੱਖ ਕੇ ਕਿਸੇ ਦੀ ਸਾਈ ਹੈ ਨਾ।
ਨਹੀਂ ਨਹੀਂ, ਸਹੀ ਹੈ, ਹਾਂਜੀ ਹਾਂਜੀ, ਸਹੀ ਗੱਲ ਆ।
ਹਾਂ
ਠੀਕ ਹੈ ਜੀ, ਆ ਜਾਓ ਹੁਣ ਤੁਹਾਨੂੰ ਆਪਾਂ ਖੋਲ ਕੇ ਵਿਖਾਉਂਦੇ ਆ। ਇਸ ਟਾਈਮ ਜਿਹੜਾ ਦੁੱਧ ਕਿੰਨਾ ਤਿਆਰ ਜੇ ਵੀਰ ਜੀ?
ਹਾਂਜੀ, ਚਲੋ ਵੀਰ ਜੀ ਹੈਗਾ ਤੇ ਉਹਦਾ ਕਹਿਣ ਨੂੰ ਭਾਵੇਂ 16 ਕਿਲੋ ਕਹਿ ਦਈਏ, ਪਰ ਇਸ ਟਾਈਮ ਜਿਹੜਾ ਹਾਜ਼ਰ ਦੁੱਧ ਆ 14 ਕਿਲੋ ਆ ਮੈਂ ਥੱਲੇ
ਬਾਈ ਜੀ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ, ਨੀਲੀ ਰਾਵੀ ਦੇ ਵਿੱਚ ਆ ਗਈ ਹੈ, ਚੰਗੇ ਕੱਦ ਕਾਠ ਵਾਲੀ ਆ, ਪਿੱਠ ਪੂੜਾ ਬਹੁਤ ਮਜ਼ਬੂਤ ਆ ਝੋਟੀ ਦਾ। ਬਾਕੀ ਅਡਰ ਕੁਆਲਿਟੀ ਬਹੁਤ ਸ਼ਾਨਦਾਰ ਆ।
ਬਣਾ ਬੈਠ ਨੂੰ ਚੁੱਪ।
ਇਸ ਟਾਈਮ ਜਿਹੜਾ ਮੌਕੇ ਤੇ ਹਾਜ਼ਰ ਆ 14 ਲੀਟਰ ਬਿਲਕੁਲ ਕੰਡੇ ਵਾਲਾ ਦੁੱਧ ਤਿਆਰ ਆ।
ਫਿਰ ਵੀਰ ਜੀ ਕੋਈ ਬਾਜ਼ਾਰ ਨਹੀਂ ਜੇ ਲੱਗਾ ਇਹਨੂੰ, ਸਵੇਰੇ 5:30 ਵਜੇ ਦੀ ਚਵਾਈ ਜੇ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਹਾਂ, 5:30 5:45 ਵਜੇ ਚਵਾਈ ਆ।
ਚੰਗੇ ਕੱਦ ਕਾਠ ਦੀ ਮਾਲਕ ਆ।
ਹਾਂਜੀ,
ਤੇ ਅਡਰ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੇ, ਬਹੁਤ HF ਗਾਈਆਂ ਵਰਗਾ ਹਵਾਨਾ ਲੱਗਾ ਇਹਨੂੰ।
ਬਹੁਤ ਚੰਗੀ ਮੈਂਹ ਆ, ਥਣ ਚੱਡਾ ਬਹੁਤ, ਚਵਾਈ ਬਹੁਤ ਚੰਗੀ ਲੱਗੀ ਆ।
ਹਾਂਜੀ, ਠੀਕ ਹੈ ਜੀ।
ਹਾਂਜੀ, ਜਦੋਂ ਤੁਹਾਨੂੰ ਪਤਾ ਸੌਦਾ ਹੋਏ ਫਿਰ ਦੂਜੀ ਵਾਰ ਨਹੀਂ ਕਿਸੇ ਨੂੰ ਹਾਂ ਕੀਤੀ ਜਾਂਦੀ।
ਬਾਕੀ ਥਾਣਾ। ਹਾਂਜੀ ਹਾਂਜੀ।
ਹਾਂ,
ਸਾਡੀ ਹਰ ਵੀਡੀਓ ਵਿੱਚ ਇਹੋ ਹੀ ਬੇਨਤੀ ਹੁੰਦੀ ਹੈ ਕਿ ਵੀਰ ਭਰਾ ਮੇਰਾ ਉਹ ਸਾਈ ਪਾਇਆ ਕਰੇ ਜਿਹਨੇ ਪਸ਼ੂ ਖਰੀਦਣਾ ਹੁੰਦਾ ਵਾ। ਤੇ ਬਾਕੀ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਆਪਾਂ ਤੁਹਾਡੇ ਲਈ ਰੋਜ਼ ਵੀਡੀਓ ਡੇਲੀ ਪਾਇਆ ਕਰਾਂਗੇ, ਅਪਲੋਡ ਹੁਣ ਕਰਿਆ ਕਰਾਂਗੇ।
ਫਿਰ ਇਹਦਾ ਖਰਾਬ ਹੋਈਦਾ ਖਿਲਾਰੇ।
ਤੇ ਲਾਗੇ ਤੁਸੀਂ ਅਡਰ ਕੁਆਲਿਟੀ, ਥਣਾਂ ਦਾ ਸਾਈਜ਼ ਗੈਪ ਚੈੱਕ ਕਰ ਸਕਦੇ ਜੇ, ਬਹੁਤ ਸ਼ਾਨਦਾਰ ਆ, ਐਨ ਗਿੱਠ ਗਿੱਠ ਤੇ ਥਣ ਲੱਗਾ। ਤੇ
ਜਿਹੜੇ ਵੀਰ ਜੀ ਬਾਜ਼ਾਰ ਤੇ ਮਈਆਂ ਹੁੰਦੀਆਂ ਉਹਨਾਂ ਥਣੀ ਆਈਆਂ ਹੁੰਦੀਆਂ, ਵੇਖੋ ਥਾਂ ਮਾਸਾ ਥਣੀ ਨਹੀਂ ਆਈ ਮੈਂ।
ਹਾਂਜੀ ਹਾਂਜੀ।
ਹਾਂਜੀ,
ਬਿਲਕੁਲ ਵੀਰ ਉਹਨਾਂ ਦਾ ਸਾਫ ਸੁਥਰਾ ਕੰਮ ਆ, ਕੋਈ ਇਹੋ ਜਿਹੀ ਗੱਲ ਨਹੀਂ ਹੁੰਦੀ। ਜਿੰਨਾ ਦੁੱਧ ਦੱਸਣਗੇ ਓਨਾ ਹੀ ਨਿਕਲੂ, ਉਹ ਤੋਂ ਵੱਧ ਹੀ ਨਿਕਲੂਗਾ।
ਇੱਥੇ ਆਵੇ ਵੀਰੇ, ਦੋ ਟਾਈਮ ਚੋਵੇ, ਆਪਣੀ ਤਸੱਲੀ ਕਰੇ ਵੀਰ ਜੀ ਤੇ ਫੇਰ ਖੜੇ।
ਠੀਕ ਹੈ ਜੀ।
ਇੱਥੇ ਮੰਡੀ ਵਾਲਾ ਤਾਂ ਕੋਈ ਕੰਮ ਨਹੀਂ ਹੈ ਕਿ ਹਾਂ ਵੀ ਧਾਰਾਂ ਮਾਰੀਆਂ ਵੀਰ ਜੀ ਲੈ ਜਾਓ।
ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ
ਕੀ ਮੁੱਲ ਭਾਈ ਇਹਦਾ ਫਿਰ?
ਵੀਰ ਜੀ, ਫੋਨ ਤੇ ਹੀ ਹੋਊਗਾ ਮੁੱਲ।
ਸੌਰੀ ਯਾਰ।
ਹਾਂਜੀ, ਹੋਊਗਾ ਜਾਇਜ਼ ਬਿਲਕੁਲ ਰੇਟ ਨਾਲ।
ਠੀਕ ਹੈ ਜੀ।
ਹਾਂ, ਮੈਂ ਇਸ ਹਿਸਾਬ ਨਾਲ
ਆ ਜਾਓ ਹੁਣ ਤੀਜੇ ਨੰਬਰ ਤੇ, ਚੰਗੇ ਕੱਦ ਕਾਠ ਵਾਲੀ।
ਮੈਂ ਕਿਹਾ ਚੱਡਾ ਕੋਈ ਬਾਈ ਨਹੀਂ, ਕੋਈ ਸ਼ਾਹੀ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ।
ਹਾਂਜੀ ਬਾਈ ਜੀ, ਫਿਰ ਤੁਸੀਂ ਚੈੱਕ ਕਰ ਸਕਦੇ ਜੇ ਤੁਸੀਂ। HF ਗਾਈ ਇੱਕ ਸਾਈਡ ਤੇ ਤੇ ਇੱਕ ਸਾਈਡ ਤੇ ਇਹਨੂੰ ਲਾ ਲਓ, ਬਿਲਕੁਲ ਬਰਾਬਰ ਜਿਹਾ ਹੀ ਹਵਾਨਾ ਇਹਦਾ ਵੀ।
ਹਾਂ
ਦੱਸੋ ਵੀਰ ਜੀ ਇਹਦੇ ਬਾਰੇ।
ਵੀਰ ਜੀ, ਦੂਜਾ ਸੂਆ ਵੈੜ ਦਾ।
ਅੱਛਾ ਜੀ।
ਦਿਨ ਕੱਢਦੀ ਅਜੇ 12-13 ਦਿਨ ਕੱਢਦੀ ਆ।
ਅੱਛਾ ਜੀ।
ਹਾਂਜੀ, ਮੂੰਹੋਂ ਛਿੱਗੀ ਆ।
ਅੱਛਾ ਜੀ, ਨਗੀਨਾ ਹੀ ਲੈਂਦਾ।
ਬਹੁਤ ਚੰਗਾ, ਚਲੋ ਬਾਬੇ ਦੀ ਕਿਰਪਾ ਨਾਲ ਇੱਕ ਚੀਜ਼ ਚੰਗੀ ਲਿਆਈ ਦੀ ਆ ਤੇ ਠੰਡੀ ਧੀਰੀ ਆ।
ਹਾਂਜੀ ਹਾਂਜੀ। ਹਾਂਜੀ ਬਾਈ, ਚੈੱਕ ਕਰ ਸਕਦੇ ਆ, ਠੰਡੀ ਸੀਲ ਵੈੜ ਇਹ ਵੀ। ਦੂਜਾ ਸੂਆ ਇਹਨੇ ਸੂਣਾ ਤੇ ਅਜੇ ਹਵਾਨੇ ਵਿੱਚ ਢਿੱਲਾਂ ਬਹੁਤ ਜ਼ਿਆਦਾ।
ਲਓ ਜੀ।
ਕਿੰਨਾ ਕੁ ਟਾਈਮ ਖੜਦੀ ਅਜੇ?
ਵੀਰ ਜੀ, 12-13 ਦਿਨ ਲੈ ਜਾਊਗੀ ਵੱਛੀ।
ਠੀਕ ਹੈ ਜੀ, 10 ਤੋਂ 12 ਦਿਨਾਂ ਜੇ ਖੜਦੀ ਆ ਤੇ ਢਿੱਲਾਂ ਚੈੱਕ ਕਰ ਸਕਦੇ ਤੁਸੀਂ, ਬਹੁਤ ਜ਼ਿਆਦਾ ਅਜੇ।
ਫਾਰਮ ਦੀ ਵੱਛੀ ਆ, ਪਹਿਲੇ ਨੇ 25-26 ਕਿਲੋ ਦੁੱਧ ਭਰਿਆ ਆ।
ਠੀਕ ਹੈ ਜੀ।
ਐਰਕੀ ਕਹਿੰਦੇ ਉਹ 30 ਪਲੱਸ ਸਾਡੀ ਵੱਛੀ ਦੁੱਧ ਕਰੇਗੀ।
ਠੀਕ ਜੀ, ਖੋਲੋ ਵੀਰ ਜੀ ਫਿਰ, ਖੋਲ ਕੇ ਵਿਖਾਈਏ।
ਹਾਂਜੀ।
ਲਓ ਵੀਰ ਜੀ, ਤੁਸੀਂ ਚੈੱਕ ਕਰ ਸਕਦੇ, ਚੰਗੇ ਕੱਦ ਕਾਠ ਵਾਲੀ ਆ, ਫਾਰਮ ਵਾਲੀ ਵਹਿੜ ਆ।
ਹੌਲੀ ਹੌਲੀ।
ਕਰੋ ਬਾਈ ਜੀ ਚੈੱਕ। ਹਾਂ, ਸ਼ਾਈਨਿੰਗ ਮਾਰਦੀ ਆ ਪੂਰੀ ਵਹਿੜ। ਤੇ ਲਾਗੇ ਤੁਸੀਂ ਅਡਰ ਕੁਆਲਿਟੀ ਚੈੱਕ ਕਰ ਸਕਦੇ ਜੀ, ਅਜੇ ਢਿੱਲਾਂ ਕਾਫੀ ਜ਼ਿਆਦਾ ਨੇ ਤੇ ਥਣਾਂ ਦਾ ਸਾਈਜ਼ ਗੈਪ ਵੀ ਬਹੁਤ ਚੰਗਾ ਇਹਦਾ। ਕਈ ਵੀਰ ਸ਼ੌਕੀਨ ਹੁੰਦੇ ਆ ਚਲੋ ਫਾਰਮ ਵਾਲੀਆਂ ਵਹਿੜਾਂ ਰੱਖਣ ਲਈ, ਉਹਨਾਂ ਵਾਸਤੇ ਇਹ ਨਗੀਨਾ ਹੀ ਜੇ।
ਖਿਲਾਰੀ ਉਹ ਢਿੱਲਾਂ ਢੁੱਲਾਂ ਬਹੁਤ ਜ਼ਿਆਦੀਆਂ ਵੀਰ ਜੀ, ਬਹੁਤ ਵੱਛੀ ਬਣੂਗੀ।
ਹਾਂਜੀ ਠੀਕ ਜੀ, ਚੈੱਕ ਕਰ ਸਕਦੇ ਜੀ, ਢਿੱਲਾਂ ਕਾਫੀ ਕਾਫੀ ਆ।
ਹਾਂਜੀ, ਮੇਰੀ ਹਾਈਟ ਜਿੱਡੀ ਆ ਵੇਖੋ,
ਚੈੱਕ ਕਰ ਸਕਦੇ ਜੀ, ਵੀਰ ਦੀ ਹਾਈਟ ਵੀ ਕਾਫੀ ਆ ਤੇ ਬਾਕੀ ਵਹਿੜ ਦੀ ਹਾਈਟ ਵੀ ਬਹੁਤ ਜ਼ਿਆਦਾ ਜੇ।
ਫੁੱਲ ਹਾਈਟ। ਹਾਂਜੀ, ਫੁੱਲ ਹਾਈਟ, ਫੇਸ ਕੁਆਲਿਟੀ ਦਿਖਾਓ।
ਬਾਕੀ ਬਰੀਕੀਆਂ ਬਹੁਤ ਜ਼ਿਆਦਾ ਵਹਿੜ ਦੇ ਵਿੱਚ। ਫੇਸ ਕੁਆਲਿਟੀ ਤੁਹਾਨੂੰ ਦਿਖਾਉਂਦੇ ਲਾਗੇ ਤੋਂ, ਚੈੱਕ ਕਰ ਸਕਦੇ ਜੇ ਤੁਸੀਂ। ਲੈ ਜਾਓ ਵੀਰ ਜੀ। ਇਹਦਾ ਕੀ ਪਿਛਲੇ ਸੂਏ ਦਾ ਮਿਲਕ ਰਿਕਾਰਡ ਦੱਸਿਆ ਵੀਰ ਜੀ?
ਵੀਰ ਜੀ, ਉਹਨਾਂ ਨੇ 25-26 ਕਿਲੋ ਇਹਨਾਂ ਚ ਹੋਇਆ ਵੈੜ ਦਾ।
ਠੀਕ ਹੈ ਜੀ, ਪਿਛਲੇ ਸੂਏ ਦਾ ਮਿਲਕ ਰਿਕਾਰਡ ਹੈ।
ਹਾਂਜੀ, ਉਹ ਐਰਕੀ ਕਹਿੰਦੇ ਸਾਡੀ 30 ਪਲੱਸ ਦੁੱਧ ਕਰੇਗੀ ਵੈੜ।
ਠੀਕ ਹੈ ਜੀ, 25 ਲੀਟਰ ਪਿਛਲੇ ਸੂਏ ਦਾ ਮਿਲਕ ਰਿਕਾਰਡ ਆ ਇਸ ਵੈੜ ਦਾ ਤੇ ਦੂਜਾ ਸੂਆ ਸੂਣਾ ਇਹਨੇ, ਦਿਨ ਲੈ ਜਾਊਗੀ 10-12 ਜੇ ਹੋਰ।
ਹਾਂਜੀ,
ਤੇ ਬਾਕੀ ਚੰਗਾ ਨੇ, ਅਡਰ ਕੁਆਲਿਟੀ ਹੋਰ ਸ਼ਾਨਦਾਰ ਬਣ ਜਾਣੀ ਇਹਦੀ ਸੂਣ ਤੱਕ।
ਬਹੁਤ ਚੰਗੀ ਵੈੜ, ਜੋ ਚੰਗੀ ਕਹੀਦਾ ਨਾ।
ਹਾਂਜੀ ਵੀਰ ਜੀ, ਚੈੱਕ ਕਰ ਸਕਦੇ ਜੀ, ਅਜੇ ਢਿੱਲਾਂ ਵੇਖੋ ਤੇ ਬਾਕੀ ਉਤਨਾ ਹੈ ਵੀ ਠੰਡੀ ਸੀਲ ਆ ਵੈੜ, ਥਣਾਂ ਦਾ ਸਾਈਜ਼ ਗਿਆ ਵੀ ਬਹੁਤ ਚੰਗਾ ਇਹਦਾ।
ਆਹ ਦੇਖੋ, ਲਓ, ਠੰਡੀ ਠੰਡੀ ਜਿੱਦਾਂ ਮਰਜ਼ੀ। ਹਾਈਟ ਵੀ ਵੇਖੋ, ਹਾਈਟ ਵੀ ਮੇਰੇ ਬਰਾਬਰ ਆ ਰਹੀ ਹੈ।
ਹਾਂਜੀ ਵੀਰ ਜੀ, ਚੈੱਕ ਕਰ ਸਕਦੇ ਜੀ, ਚੰਗੇ ਕੱਦ ਕਾਠ ਵਾਲੀ ਆ।
ਹਾਂ।
ਹਾਂਜੀ ਵੀਰ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਹੋਰ ਵੀ ਜਿਹੜਾ ਵੀਰ ਭਰਾਵਾਂ ਨੇ ਪਸ਼ੂ ਖਰੀਦਣਾ ਹੋਵੇ ਉਹਨਾਂ ਵਾਸਤੇ ਆਸਾਨ ਹੋ ਜਾਂਦਾ ਵਾ। ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਵੀਰਾਂ ਦਾ।